ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਗੁਰਿੰਦਰਪਾਲ ਸਿੰਘ ਪੱਪੂ ਦਾ ਅੱਜ ਲੁਧਿਆਣਾ ਦੇ ਸਨੇਤ ਦੇ ਸ਼ਮਸ਼ਾਨ ਘਾਟ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਬੀਤੇ ਦਿਨ ਉਹਨਾਂ ਦਾ ਸੜਕ ਹਾਦਸੇ ਦੌਰਾਨ ਦੇਹਾਂਤ ਹੋ ਗਿਆ ਸੀ। ਅੰਤਿਮ ਸੰਸਕਾਰ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਕਈ ਸੀਨੀਅਰ ਆਗੂ ਸਮੇਤ ਦੂਜੀਆਂ party ਦੇ ਆਗੂ ਵੀ ਪਹੁੰਚੇ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਗੁਰਿੰਦਰਪਾਲ ਸਿੰਘ ਪੱਪੂ ਦੇ ਦੇਹਾਂਤ ਨਾਲ party ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਉਹਨਾਂ ਨੇ ਕਿਹਾ ਕਿ ਗੁਰਿੰਦਰਪਾਲ ਸਿੰਘ ਪੱਪੂ ਅਕਾਲੀ ਦਲ ਦੇ ਬਹੁਤ ਹੀ ਸੂਝਵਾਨ ਤੇ ਪੁਰਾਣੇ ਆਗੂ ਸੀ, ਜਿਨ੍ਹਾਂ ਨੇ ਕਿਸੇ ਵੀ ਹਾਲਤ ਵਿੱਚ party ਤੋਂ ਦੂਰੀ ਨਹੀਂ ਬਣਾਈ ਸੀ।
ਬਹੁਤ ਪੁਰਾਣਾ ਵਰਕਰ ਸੀ। ਮੈਂ ਜਦੋਂ ਫਸਟ ਟਾਈਮ ਇਲੈਕਸ਼ਨ ਲੜੀ ਆ 97 ਦੇ ਵਿੱਚ, ਉਸ ਦਿਨ ਤੋਂ ਹੀ ਮੇਰੇ ਇਹਦੇ ਨਾਲ ਵਾਸਤਾ ਸੀਗਾ। ਲੇਕਿਨ ਅਚਾਨਕ ਉਹਦੇ ਚਲੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਘਾਟਾ ਪਿਆ ਵਾ। ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਉਸ ਨੇਕ ਆਤਮਾ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੇਖੋ, ਗੁਰਿੰਦਰਪਾਲ ਸਿੰਘ ਪੱਪੂ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਟਕਸਾਲੀ ਸਿਪਾਹੀ ਸੀ। ਅਚਾਨਕ ਉਹਨਾਂ ਦੇ ਜਾਣ ਦਾ ਜੋ party ਨੂੰ ਘਾਟਾ ਪਿਆ, ਕਦੇ ਪੂਰਾ ਨਹੀਂ ਹੋ ਸਕਦਾ। ਸਾਡੇ ਨਾਲੋਂ ਵੀ ਵੱਧ ਉਹਨਾਂ ਦੇ ਪਰਿਵਾਰ ਨੂੰ ਪਿਆ, ਹਜੇ ਬਹੁਤ ਜ਼ਰੂਰਤ ਸੀ ਪਰਿਵਾਰ ਨੂੰ ਵੀ। ਸੋ ਐਸਾ ਨੇਕ ਇਨਸਾਨ, ਐਸਾ ਧਰਮ ਦਾ ਪੱਕਾ ਔਰ party ਦਾ ਪੱਕਾ, ਧੜੇ ਦਾ ਪੱਕਾ ਇਨਸਾਨ ਬਹੁਤ ਘੱਟ ਹੁੰਦੇ ਨੇ। ਸੋ ਮੈਂ ਸਮਝਦਾ ਵੀ ਉਹਨਾਂ ਦੇ ਜਾਣ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਪਰਿਵਾਰ ਨੂੰ ਤੇ ਉਹਨਾਂ ਦੇ ਸੱਜਣਾ ਮਿੱਤਰ ਨੂੰ ਬਹੁਤ ਵੱਡਾ ਘਾਟਾ ਪਿਆ, ਜੋ ਕਦੇ ਪੂਰਾ ਨਹੀਂ ਹੋ ਸਕਦਾ। ਪਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਵੀ ਉਹਨਾਂ ਦੀ ਆਤਮਾ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਤੇ ਪਰਿਵਾਰ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਭਾਣਾ ਮੰਨਣ ਦੀ ਸ਼ਕਤੀ ਬਖਸ਼ਣ।
ਗਰੇਵਾਲ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ?
ਦੇਖੋ, ਸਰਦਾਰ ਗੁਰਿੰਦਰਪਾਲ ਸਿੰਘ ਪੱਪੂ ਦੀ ਮੌਤ ਨੇ ਠਠੰਬਰ ਕੇ ਰੱਖ ਦਿੱਤਾ ਲੁਧਿਆਣਾ। ਜਿਸ ਤਰ੍ਹਾਂ ਅਚਨਚੇਤ ਹਾਲਤ ਵਿੱਚ ਉਹ ਸਾਨੂੰ ਵਿਛੋੜਾ ਦੇ ਗਏ ਸਾਰਿਆਂ ਨੂੰ, ਪਰਿਵਾਰ ਲਈ ਤਾਂ ਉਹ ਕਹੇ ਤੇ ਸਹਿ ਹੈ ਹੀ ਹੈ, ਉਹਦੇ 'ਚ ਕੋਈ ਦੋ ਰਾਇ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਕ ਥੰਮ੍ਹ ਹਿੱਲ ਗਿਆ, ਕਿਉਂਕਿ ਮੈਂ ਜਦ ਦਾ ਇਹਨੂੰ ਜਾਣਦਾ, ਬੜੇ ਉਤਰਾਅ ਚੜ੍ਹਾਅ ਆਏ, ਲੋਕ ਪਾਰਟੀਆਂ ਛੱਡਦੇ ਰਹੇ, ਆਪਣੇ ਲਾਲਚਾਂ ਪਿੱਛੇ ਪਾਰਟੀਆਂ ਚ ਆਉਂਦੇ ਰਹੇ, ਸਤੀ ਸਵਿਤਰੀ ਨਹੀਂ ਰਹੇ ਬਹੁਤੇ। ਇਹ ਇੱਕ ਗੁਰਿੰਦਰਪਾਲ ਸਿੰਘ ਪੱਪੂ ਹੈ ਜਿਹਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਕਦੇ ਨਹੀਂ ਛੱਡਿਆ। ਜਿਸ ਤਰ੍ਹਾਂ ਇਹਨੇ ਸ਼੍ਰੋਮਣੀ ਅਕਾਲੀ ਦਲ ਦੀ ਬਾਂਹ ਫੜੀ ਰੱਖੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਹਦਾ ਇਹਤੇ ਮਾਣ ਹੈ। ਪਰਸੋਂ ਲਾਸਟ ਮਿਲਣੀ ਹੋਈ ਜਦ ਸਰਦਾਰ ਸੁਖਬੀਰ ਸਿੰਘ ਬਾਦਲ ਲੁਧਿਆਣੇ ਆਏ, ਉਦੋਂ ਸਾਡੀ ਹੋਈ ਤੇ ਉਹ ਪਤਾ ਨਹੀਂ ਸੀ ਕਿ ਅੱਜ ਆਖਰੀ ਮਿਲਣੀ ਹੈ। ਤੇ ਜਿਵੇਂ ਕੁਦਰਤ ਕਰਾਉਂਦੀ ਹੁੰਦੀ ਹੈ, ਪਿਛਲੇ 3 ਦਿਨਾਂ 'ਚ ਮੇਰੇ ਤੇ ਇਹਦੀਆਂ ਚਾਰ ਵਾਰੀ ਮੀਟਿੰਗਾਂ ਹੋਈਆਂ। ਮੈਂ ਇਹਨਾਂ ਦੇ ਇੱਥੇ ਘਰ ਵੀ ਆਇਆ, ਇਹ ਮੇਰੇ ਕੋਲ ਵੀ ਆਏ, ਬਾਦਲ ਸਾਹਿਬ ਵਾਲੀ ਮਿਲਣੀ 'ਚ ਵੀ ਆਏ। ਫਿਰ ਇਹਨਾਂ ਨੇ ਪਰਸੋਂ ਗੁਰਦੁਆਰਾ ਸਾਹਿਬ ਇੱਕ ਭੋਗ ਸੀ, ਉੱਥੇ ਮੈਨੂੰ ਸਪੈਸ਼ਲ ਟੈਲੀਫੋਨ ਕਰਕੇ ਸ਼ਰਧਾਂਜਲੀ ਲਈ ਵੀ ਬੁਲਾਇਆ। ਮੈਂ ਕਹਿੰਦਾ ਹੈ ਕਿ ਇਸ ਤਰ੍ਹਾਂ ਦੇ ਇਨਸਾਨ ਨਿੱਤ ਨਿੱਤ ਨਹੀਂ ਪੈਦਾ ਹੁੰਦੇ। ਤੇ ਸਭ ਤੋਂ ਵੱਡੀ ਗੱਲ ਹੈ, ਸੈਲਫ ਮੇਡ ਸੀ, ਉਹਨੇ ਆਪਣੀ ਕਿਰਤ ਕਰਕੇ ਅੱਜ ਇੱਥੇ ਪਹੁੰਚਿਆ ਕਿ ਅੱਜ ਉਹਦਾ ਪਰਿਵਾਰ ਇੱਕ ਨਾਮਵਰ ਪਰਿਵਾਰ ਹੈ ਤੇ ਬੱਚੇ ਬੜੇ ਆਗਿਆਕਾਰ ਨੇ। ਅੱਜ ਦੇ ਯੁੱਗ ਵਿੱਚ ਇਹੋ ਜਿਹੇ ਬੇਟੇ ਮਿਲਦੇ ਨਹੀਂ ਸਰਵਣ ਪੁੱਤ, ਜਿਨ੍ਹਾਂ ਬੱਚਿਆਂ ਦੀ ਆਪਣੇ ਬਾਪ ਨਾਲ ਕਮਿਟਮੈਂਟ ਸੀ। ਤੋ ਮੈਂ ਸਮਝਦਾ ਕਿ ਸਾਡੇ ਲਈ ਨਾ ਸਹਿਣ ਵਾਲਾ ਘਾਟਾ। ਮੈਂ ਆਪਣੇ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪਰਿਵਾਰ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਦੁੱਖ ਸਾਂਝਾ ਕਰਦਾ ਹੈ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਰੋਜ਼ ਪੱਪੂ ਨਹੀਂ ਜੰਮਣੇ, ਪਰ ਸਾਨੂੰ ਵੀ ਧੀਰਜ ਦਿਓ ਤੇ ਪਰਿਵਾਰ ਨੂੰ ਬਖਸ਼ਿਸ਼ ਕਰੋ ਕਿ ਉਹ ਜਿਸ ਤਰ੍ਹਾਂ ਪਰਿਵਾਰ ਇਹ ਪਹਿਲਾਂ ਸੇਵਾ ਕਰਦਾ ਸੀ, ਉਸ ਸੇਵਾ ਤੇ ਨਿਰੰਤਰ ਜਾਰੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਆਂ, ਉਹ ਰੰਗਲਾ ਯਾਰ ਸਾਡਾ ਮਿੱਤਰ ਸੱਜਣ, ਜਿਹਦੇ ਵਾਸਤੇ ਸ਼ਬਦ ਮੇਰੇ ਘੱਟ ਪੈ ਰਹੇ ਹਨ, ਸ਼ਬਦ ਨਹੀਂ ਮੇਰੇ ਕੋਲੋਂ ਮੈਂ ਉਸ ਆਪਣੇ ਰੰਗਲੇ ਯਾਰ ਦੇ ਵਾਸਤੇ ਕੁਝ ਕਹਿ ਸਕਾਂ। ਉਹ ਇੱਕ ਇਨਸਾਨ ਨਹੀਂ ਸੀ, ਇੱਕ ਸੰਸਥਾ ਸੀ, ਜਿਸ ਨੇ ਆਪਣੇ ਜੀਵਨ ਦੇ ਅੰਦਰ ਇੱਕੋ ਹੀ ਆਪਣੀ ਪੰਥ ਪ੍ਰਸਤੀ, ਆਪਣੀ ਮਾਂ party ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਕੇ ਪੰਥ ਪ੍ਰਸਤੀ ਹੀ ਨਹੀਂ ਨਿਭਾਈ। ਜਿੱਥੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਸਨ, ਉੱਥੇ ਹੀ ਉਹ ਉੱਘੇ ਸਮਾਜ ਸੇਵਕ ਸਨ। ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਹਮੇਸ਼ਾ ਹੀ ਸਮਾਜ ਨੂੰ ਇੱਕ ਅਗਾਂਹਵਧੂ ਸੋਚ ਦੇਣ ਦਾ ਯਤਨ ਕੀਤਾ ਔਰ ਜਦੋਂ ਵੀ ਉਹਨਾਂ ਨੇ ਆਪਣੇ ਸਾਰੇ ਸਾਥੀਆਂ ਨਾਲ ਇੱਕ ਉਹਨਾਂ ਨੇ ਬੜੀ ਉਹਨਾਂ ਦੀ ਸੁਚੱਜੀ ਸੋਚ ਸੀ ਕਿ ਹਮੇਸ਼ਾ ਹੀ ਆਪਣੀ ਉਹਨਾਂ ਨੇ ਜੋ ਇੱਕ ਟੀਮ ਬਣਾਈ ਹੋਈ ਸੀ, ਜਿਸ ਦਾ ਦਾਸ ਵੀ ਉਸ ਦਾ ਹਿੱਸਾ ਸੀ, ਹਮੇਸ਼ਾ ਹੀ ਉਸ ਦੇ ਅੰਦਰ ਉਹਨਾਂ ਨੇ ਇੱਕ ਹੀ ਗੱਲ ਰੱਖਣੀ, ਸਮਾਜ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ, ਸਮਾਜ ਦੇ ਲਈ ਸੁਚਾਰੂ ਕੰਮਾਂ ਲਈ ਕਿਸ ਤਰ੍ਹਾਂ ਅੱਗੇ ਆਉਣਾ ਹੈ, ਕੀ ਐਸੇ ਅਸੀਂ ਕੰਮ ਕਰੀਏ ਜਿਹਦਾ ਸਮਾਜ ਦੀ ਸੁਚੇਤ ਉਚੇਰੀ ਹੋਵੇ। ਹਮੇਸ਼ਾ ਹੀ ਉਹਨਾਂ ਨੇ ਪੰਥ ਅਤੇ ਸਮਾਜ, ਲੋਕ ਭਲਾਈ ਦੇ ਕਾਰਜਾਂ ਨੂੰ ਤਰਜੀਹ ਦਿੱਤੀ ਔਰ ਹਮੇਸ਼ਾ ਹੀ ਉਹਨਾਂ ਕਾਰਜਾਂ ਲਈ ਉਹ ਅਗਲੀ ਪਹਿਲੀ ਮੋਹਰੀ ਕਤਾਰ ਦੇ ਵਿੱਚ ਖੜ੍ਹੇ ਮਿਲੇ, ਚਾਹੇ ਉਹ ਕਿਸੇ ਤਰ੍ਹਾਂ ਦੇ ਕਾਰਜ ਰਹੇ ਹਨ। ਅੱਜ ਵੀ ਉਹਨਾਂ ਨੇ ਆਖਰੀ ਸਮੇਂ ਤੱਕ ਉਹ ਇਹਨਾਂ ਸੋਚਾਂ ਨੂੰ ਹੀ ਲੈ ਕੇ ਚੱਲਦੇ ਰਹੇ। ਕੱਲ੍ਹ ਦੀ ਹੀ ਗੱਲ ਹੈ, ਦੁਸਹਿਰੇ ਤੋਂ ਅੱਜ ਦੁਸਹਿਰਾ ਹੈ, ਜਿਸ ਦਿਨ ਅੱਜ ਉਹਨਾਂ ਦਾ ਸੰਸਕਾਰ ਹੋ ਰਿਹਾ ਹੈ, ਔਰ ਕੱਲ੍ਹ ਹੀ ਉਹਨਾਂ ਨੇ ਇੱਕ ਸੋਚ ਬਣਾਈ ਕਿ ਅਸੀਂ ਦੁਸਹਿਰੇ ਨੂੰ, ਜੋ ਬੁਰਾਈ ਤੇ ਅੱਛਾਈ ਦਾ ਪ੍ਰਤੀਕ ਹੈ, ਉਸ ਨੂੰ ਅਸੀਂ ਕਿਵੇਂ ਮਨਾਉਣਾ ਹੈ। ਉਹਨਾਂ ਨੇ ਇਸ ਨੂੰ ਇਸ ਅੱਜ ਦੇ ਦਿਨ 'ਚ ਇੱਕ ਉਹਨਾਂ ਨੇ ਕਿਹਾ ਵੀ ਅਸੀਂ ਨਸ਼ੇ ਵਿਰੁੱਧ ਅੱਜ ਦੇ ਦਿਨ ਨੂੰ ਮਨਾਉਣਾ ਹੈ, ਇਸ ਸੋਚ ਨੂੰ ਲੈ ਕੇ ਚੱਲੇ। ਮੈਂ ਅੰਤ ਵਿੱਚ ਉਸ ਆਪਣੇ ਰੰਗਲੇ ਸੱਜਣ ਨੂੰ ਆਖਰੀ ਵਿਦਾਇਗੀ ਦੇ ਤੌਰ ਤੇ ਸ਼ਰਧਾ ਦੇ ਫੁੱਲ ਸਤਿਕਾਰ ਭੇਟ ਕਰਦਾ ਹੋਇਆ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਤੇ ਸਕੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਤੇ ਸਰ, ਜਿਹੜੇ ਉਹਨਾਂ ਦੀਆਂ ਕਾਫੀ ਸੰਸਥਾ ਚੱਲਦੀਆਂ ਸੀ, ਐਨਜੀਓ ਚੱਲਦੇ ਸੀ, ਗੁਰਦੁਆਰਾ ਸਾਹਿਬ ਚੱਲਦੇ ਸੀ, ਉਹ ਕੰਮ ਹੁਣ ਉਹਨਾਂ ਦੇ ਬਾਅਦ ਜਾਣ ਤੋਂ ਬਾਅਦ ਬ੍ਰੇਕ ਲੱਗ ਗਈ ਹੈ। ਉਹ ਬ੍ਰੇਕ ਲੱਗਣ ਦੋਗੇ ਉਨਕੇ ਉਸ ਕੰਮ ਨੂੰ ਚਾਲੂ ਰੱਖੋ?
ਮੈਂ ਬੇਨਤੀ ਕਰਨੀ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ, ਬਿਲਕੁਲ ਅੱਜ ਮੇਰੀ ਇਹ ਸਾਰੀ ਟੀਮ ਉਹਨਾਂ ਦੀ ਖੜ੍ਹੀ ਔਰ ਉਹਨਾਂ ਦੀ ਸੁਚੱਜੀ ਟੀਮ ਹੈ ਔਰ ਬੜੇ ਅੱਛੇ ਉਸ ਟੀਮ ਵਿੱਚ ਸੱਜੇ ਇਨਸਾਨ ਕੰਮ ਕਰਦੇ ਹਨ।
ਵੀ ਚਾਲੂ ਰੱਖੋਗੇ?
ਔਰ ਮੈਂ ਅੱਜ ਇਹ ਗੱਲ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਹਾਂ ਕਿ ਜਿਹੜੀਆਂ ਸੰਸਥਾਵਾਂ ਉਹਨਾਂ ਦੀ ਅਗਵਾਈ 'ਚ ਚੱਲ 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 ਰਹੀਆਂ ਸਨ, ਚਾਹੇ ਉਹ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਸੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸੀ ਤੇ ਚਾਹੇ ਉਹ ਦਸ਼ਮੇਸ਼ ਸੇਵਾ ਸੁਸਾਇਟੀ ਸੀ, ਉਸੇ ਤਰ੍ਹਾਂ ਹੀ ਸਮਾਜ ਦੇ ਔਰ ਧਾਰਮਿਕ ਕਾਰਜਾਂ ਦੇ ਵਿੱਚ ਉਹਨਾਂ ਦੇ ਨਿਰੰਤਰ ਕਾਰਜ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਸੋਚ ਨੂੰ ਲੈ ਕੇ ਅੱਗੇ ਜਾਰੀ ਰਹਿਣਗੇ।
ਜੋ ਅਚਾਨਕ ਇੱਕ ਸੜਕ ਹਾਦਸੇ ਵਿੱਚ ਸਾਡੇ ਸੀਨੀਅਰ ਲੀਡਰ ਗੁਰਿੰਦਰਪਾਲ ਸਿੰਘ ਪੱਪੂ ਜੀ ਦਾ ਐਕਸੀਡੈਂਟ 'ਚ ਮੌਤ ਹੋ ਗਈ। ਸੋ ਮੈਂ ਸਮਝਦਾ ਇਹ ਬਹੁਤ ਵੱਡਾ ਘਾਟਾ ਪਿਆ ਸ਼੍ਰੋਮਣੀ ਅਕਾਲੀ ਦਲ ਨੂੰ, ਪੰਥ ਨੂੰ ਔਰ ਸਮਾਜ ਨੂੰ। ਬਹੁਤ ਵੱਡਾ ਸਮਾਜਿਕ ਰੁਤਬਾ ਸੀ ਔਰ ਬਹੁਤ ਹੀ ਨੇਕ ਇਨਸਾਨ ਸੀ। party ਨਾਲ ਪੱਕੇ ਸਿਪਾਹੀ ਸੀਗੇ ਔਰ ਪੱਕੇ ਧੜੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਸੀ। ਔਰ ਮੈਂ ਸਮਝਦਾ ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, party ਵਰਕਰਾਂ ਨੂੰ ਔਰ ਸਾਰੇ ਪਰਿਵਾਰ ਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਅੱਗੇ ਪਿੱਛੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਸਾਡੇ ਬਹੁਤ ਹੀ ਪਿਆਰੇ ਵੀਰ ਗੁਰਿੰਦਰਪਾਲ ਸਿੰਘ ਪੱਪੂ ਸਾਨੂੰ ਸਦੀਵ ਕਾਲ ਵਿਛੋੜਾ ਦੇ ਕੇ ਚਲੇ ਗਏ। ਮੈਨੂੰ ਹੁਣੇ ਬਰਾੜ ਸਾਹਿਬ ਦੱਸ ਰਹੇ ਸੀ ਕਿ ਅਸੀਂ ਗੁਰਦੁਆਰਾ ਸਾਹਿਬ ਇਕੱਠੇ ਬੈਠੇ ਸੀ, ਅਰਦਾਸ ਹੋਈ, ਹੁਕਮਨਾਮਾ ਹੋਇਆ ਤੇ ਉਹ ਉੱਠ ਕੇ ਚੱਲ ਪਏ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਬੈਠ ਜਾਓ ਥੋੜ੍ਹੀ ਦੇਰ, ਆਪਾਂ ਚਾਹ ਪੀਂਦੇ ਹਾਂ। ਲੇਕਿਨ ਜਿਹੜੀ ਹੋਣੀ ਸੀ ਉਹ ਬੜੀ ਅਟੱਲ ਸੀ, ਉਹ ਉਡੀਕ ਰਹੀ ਸੀ ਉਸ ਜਗ੍ਹਾ ਤੇ, ਤੇ ਉਹ ਨਾ ਰੁਕੇ ਤੇ ਐਕਟਿਵਾ ਲੈ ਕੇ ਚੱਲੇ ਤੇ ਬਾਹਰ ਨਿਕਲਦੇ ਹੀ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ ਔਰ ਸਾਨੂੰ ਵਿਛੋੜਾ ਦੇ ਕੇ ਚਲੇ ਗਏ। ਔਰ ਉਹਨਾਂ ਦੇ ਜਾਣ ਦੇ ਨਾਲ ਜੋ ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪਿਆ, ਉੱਥੇ ਪੰਥ ਨੂੰ, ਇਲਾਕੇ ਨੂੰ ਬਹੁਤ ਵੱਡਾ ਘਾਟਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਘਾਟਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਬਲ ਬਖਸ਼ਣ, ਪਰਿਵਾਰ ਨੂੰ ਬਲ ਬਖਸ਼ਣ ਤੇ ਅਸੀਂ ਇਹ।
SMZNEWS ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।